ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਸਿੱਖਿਆ ਦੇ ਪੱਧਰ ਨੂੰ ਹੋਰ ਉੱਚਾ ਚੁੱਕਣ ਦੇ ਮਨਸੂਬੇ ਨਾਲ ਅਤੇ ਵਿਦਿਆਰਥੀਆਂ ਨੂੰ ਹੋਰ ਵੀ ਸੁਚਾਰੂ ਢੰਗ ਦੇ ਨਾਲ ਸਿੱਖਿਅਤ ਕਰਨ ਲਈ ਅਧਿਆਪਕਾਂ ਨੂੰ ਦੇਸ਼ ਅਤੇ ਵਿਦੇਸ਼ਾਂ 'ਚ ਸਿਖਲਾਈ ਦੁਆਈ ਜਾ ਰਹੀ ਹੈ। ਪੰਜਾਬ ਸਰਕਾਰ ਵੱਲੋਂ ਹੁਣ ਤੱਕ 234 ਪ੍ਰਿੰਸੀਪਲਾਂ ਦੇ 7 ਬੈਚ ਸਿੰਗਾਪੁਰ, 152 ਹੈੱਡਮਾਸਟਰਾਂ ਦੇ 3 ਬੈਚ IIM Ahmedabad ਅਤੇ 144 ਪ੍ਰਾਇਮਰੀ ਕੇਡਰ ਅਧਿਆਪਕਾਂ ਦੇ 2 ਬੈਚ ਫਿਨਲੈਂਡ ਭੇਜੇ ਗਏ ਹਨ। ਇਸ ਸਿਖਲਾਈ ਦਾ ਉਦੇਸ਼ ਵਿਦਿਆਰਥੀਆਂ ਨੂੰ ਸਿੱਖਿਆ ਪ੍ਰਦਾਨ ਕਰਨ ਦੇ ਲਈ ਅਧਿਆਪਕਾਂ ਦੇ ਪੇਸ਼ੇਵਰ ਹੁਨਰ ਨੂੰ ਵਧਾਉਣਾ ਹੈ।
ਪ੍ਰਿੰਸੀਪਲ ਜਾ ਰਹੇ ਨੇ, 92 ਤਾਂ 93% ਇਹੋ ਜਿਹੇ ਨੇ ਜਿਹੜੇ ਪਹਿਲੀ ਵਾਰ ਵਿਦੇਸ਼ ਜਾ ਰਹੇ ਨੇ। ਬਲਕਿ ਮੈਂ ਕਹਾਂ ਕਿ ਉਹਨਾਂ ਨੇ ਪਹਿਲੇ ਪਾਸਪੋਰਟ ਵੀ ਕਈਆਂ ਨੇ ਨਵੇਂ ਹੀ ਬਣਾਏ ਨੇ ਔਰ 5-6 ਦਿਨ ਦਾ ਟੂਰ ਹੈ। ਵਾਪਸ ਆ ਕੇ ਆਪਣੇ ਕੁਲੀਗਸ ਨਾਲ, ਆਪਣੇ ਸਕੂਲ ਦੇ ਵਿੱਚ ਆਪਣੇ ਟੀਚਰਸ ਨਾਲ ਜੋ ਸਿੱਖ ਕੇ ਆਉਣਗੇ, ਸਾਂਝਾ ਕਰਨਗੇ, ਤਾਂ ਵਿੱਦਿਆ ਦਾ ਜਿਹੜਾ ਪੱਧਰ ਹੈ ਸਾਡਾ ਉਹ ਉੱਚਾ ਹੋਊਗਾ। ਸਾਡੇ ਬੱਚੇ ਜਿਹੜੇ ਨੇ, ਬੱਚਿਆਂ 'ਚ ਟੈਲੈਂਟ ਦੀ ਕੋਈ ਕਮੀ ਨਹੀਂ, ਬਸ ਨਿਖਾਰਨ ਦੀ ਕਮੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਸਤਵਿੰਦਰ ਜੰਡੂ। ਇਸ ਵੇਲੇ ਖੜੇ ਆ ਹਲਕਾ Phillaur ਦੇ ਪਿੰਡ ਰੁੜਕਾ ਕਲਾਂ, ਬਲਾਕ ਰੁੜਕਾ ਕਲਾਂ ਦੇ ਵਿੱਚ ਆਏ ਆ। ਸਾਡੇ ਨਾਲ Principal Prem Kumar ਜੀ, ਹਲਕਾ ਇੰਚਾਰਜ। ਗੱਲ ਕਰਦੇ ਆ ਹੜ੍ਹ ਪੀੜਤਾਂ ਬਾਰੇ। ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਅੱਜ ਰੁੜਕਾ ਬਲਾਕ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਲੋਕ ਜਿਹੜੇ ਹੜ੍ਹ ਦੇ ਨਾਲ ਲਾ ਲਓ ਜਾਂ ਮੀਂਹ ਦੇ ਨਾਲ ਜਿਹੜੇ ਪ੍ਰਭਾਵਿਤ ਹੋਏ ਘਰ ਆ, ਉਹਨਾਂ ਦਾ ਜਿਹੜਾ ਸਾਰ ਲੈਣ ਆਏ ਆ। ਗੱਲ ਕਰਦੇ ਆ ਹਲਕਾ ਇੰਚਾਰਜ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਧੰਨਵਾਦ ਮੀਡੀਆ ਦਾ, ਜਿਹੜੇ ਦਿਨ ਰਾਤ ਸੇਵਾ ਕਰ ਰਹੇ ਹੋ। ਔਰ ਨਾਲ ਦੀ ਨਾਲ ਅੱਜ ਤੁਹਾਡੇ ਸਹਿਯੋਗ ਦੇ ਨਾਲ ਅੱਜ ਰੁੜਕਾ ਬਲਾਕ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸੀ ਪਿਛਲੇ ਸਮੇਂ ਤੋਂ ਲਗਭਗ 24 ਅਗਸਤ ਤੋਂ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਸੀ, ਉਸ ਬਰਸਾਤ ਦੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਭੈਣਾਂ ਭਰਾਵਾਂ ਦੇ ਘਰਾਂ ਦਾ ਬਹੁਤ ਨੁਕਸਾਨ ਕੀਤਾ ਹੈਗਾ ਔਰ ਉਹਨਾਂ ਦੀਆਂ ਛੱਤਾਂ ਜਿਹੜੀਆਂ ਸੀ ਉਹ ਲੀਕੇਜ ਹੋਈਆਂ ਆਈਆਂ ਔਰ ਇੱਥੋਂ ਤੱਕ ਕਈਆਂ ਪਰਿਵਾਰਾਂ ਦੇ ਜਿਹੜੇ ਹੈਗੇ ਆ ਘਰ ਜਿਹੜੇ ਹੈਗੇ ਆ ਉਹ ਢਹਿ ਗਏ ਨੇ। ਔਰ ਉਸ ਵਕਤ ਜਦੋਂ ਇਹ ਹੜ੍ਹਾਂ ਦਾ ਪ੍ਰਕੋਪ ਸ਼ੁਰੂ ਹੋਇਆ ਸੀ ਤਾਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕੋ ਇੱਕ ਸਾਰੇ ਹੀ ਸਾਡੀ ਪਾਰਟੀ ਦੇ ਮੁਖੀਆਂ ਨੂੰ, ਵਲੰਟੀਅਰ ਲੀਡਰਾਂ ਨੂੰ ਨਿਰਦੇਸ਼ ਦਿੱਤੇ ਸੀ ਕਿ ਹਰ ਇੱਕ ਦੇ ਘਰ ਜਾ ਕੇ ਜਿਹੜਾ ਹੈਗਾ ਉਹਨਾਂ ਦੇ ਨਾਲ ਸਾਂਝ ਪਾਓ ਤੇ ਉਹਨਾਂ ਦਾ ਜਿਹੜਾ ਹੈ ਭਰਪਣ ਕੀਤਾ ਜਾਵੇ ਜਿਹੜਾ ਕੋਈ ਨੁਕਸਾਨ ਹੋਇਆ। ਔਰ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਲਗਭਗ 30 ਪਰਿਵਾਰਾਂ ਨੂੰ ਇੱਥੇ ਜਿਹੜਾ ਹੈ, ਜਿਨ੍ਹਾਂ ਦੇ ਕੋਈ ਛੱਤਾਂ ਦਾ ਨੁਕਸਾਨ ਹੋਇਆ ਸੀ ਜਾਂ ਕੋਈ ਮਕਾਨ ਢੇਰੀ ਹੋਏ ਆ, ਉਹਨਾਂ ਦੇ ਚੈੱਕ ਤਕਸੀਮ ਕੀਤੇ ਆ। ਸ਼ਾਮ ਤੱਕ ਉਹਨਾਂ ਪਰਿਵਾਰਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਜਿਹੜੇ ਹੈਗੇ ਟ੍ਰਾਂਸਫਰ ਜਿਹੜੇ ਹੈਗੇ ਆ ਹੋ ਜਾਣੇ ਆ। ਔਰ ਨਾਲ ਦੀ ਨਾਲ ਅੱਜ ਇੱਥੇ ਜਿਹੜਾ ਹੈਗਾ ਇੱਕ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਖਾਣ ਸਮੱਗਰੀ ਦੀ ਲੋੜ ਆ, ਉਹ ਵੀ ਜਿਹੜੇ ਹੈਗੇ ਆ ਕਿੱਟਾਂ ਜਿਹੜੀਆਂ ਅਸੀਂ ਤਕਸੀਮ ਕੀਤੀਆਂ। ਨਾਲ ਦੀ ਨਾਲ ਜਿਹੜੇ ਭੈਣਾਂ ਭਰਾਵਾਂ ਨੂੰ ਲੋੜ ਆ ਤਰਪਾਲਾਂ ਦੀ, ਉਹ ਤਰਪਾਲਾਂ ਵੀ ਦਿੱਤੀਆਂ ਆ। ਸੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਪੂਰੇ ਸਾਡੀ ਟੀਮ ਹਲਕਾ ਵਿਧਾਨ ਸਭਾ Phillaur ਦੀ, ਸਾਰੇ ਹੀ ਬਲਾਕ ਪ੍ਰਧਾਨ ਸਾਥੀ, ਲੀਡਰ, ਆਗੂ, ਵਲੰਟੀਅਰ ਸਾਰੇ ਜਿਹੜੇ ਪੱਬਾਂ ਭਾਰ ਆ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਆਪਣੇ ਜਿਹੜੇ ਹੈਗੇ ਆ ਬਰਸਾਤ ਦੇ ਨਾਲ ਜਿਹੜੇ ਨੁਕਸਾਨੇ ਘਰ, ਉਹਨਾਂ ਦੀ ਸਾਰ ਲੈ ਰਹੇ ਨੇ। ਔਰ ਅਸੀਂ ਵੀ ਬੰਨਾਂ ਦੀ ਮਜ਼ਬੂਤੀ ਦੇ ਲਈ ਕੰਮ ਕਰ ਰਹੇ ਹਾਂ। ਹੁਣੇ 2 ਘੰਟੇ ਪਹਿਲਾਂ ਜਿਹੜੇ ਹੈਗੇ ਅਸੀਂ ਮੋਮੀਵਾਲ ਬੰਨ੍ਹ ਤੇ ਜਿਹੜਾ ਹੈਗਾ ਉਹ ਸੇਵਾ ਕਰਕੇ ਆਏ। ਹੁਣ ਫਿਰ ਉੱਧਰ ਨੂੰ ਜਾਣਾ ਹੈਗਾ। ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਫੋਰਟਿਸ ਹਸਪਤਾਲ ਦੇ ਵਿੱਚ ਬਿਮਾਰ ਹੁੰਦੇ ਹੋਏ ਵੀ ਉਹਨਾਂ ਨੂੰ ਪੰਜਾਬ ਦੀ ਬਹੁਤ ਹੀ ਵੱਡੀ ਚਿੰਤਾ ਆ, ਕਿਉਂਕਿ ਪੰਜਾਬ ਦੇ ਨਾਲ ਉਹਨਾਂ ਦਾ ਬਹੁਤ ਵੱਡਾ ਮੋਹ ਆ। ਜਿਹੜੇ ਵੀ ਹੜ੍ਹ ਪੀੜਤ, ਹੜ੍ਹ ਅਫੈਕਟਡ ਜਿਹੜੇ ਲੋਕ ਆ, ਸਾਰਿਆਂ ਨੂੰ ਪਾਰਟੀ ਵਰਕਰ ਲੀਡਰ ਉਹਨਾਂ ਨੇ ਆਦੇਸ਼ ਦਿੱਤੇ ਕਿ ਉਹਨਾਂ ਦੇ ਜਾ ਕੇ ਪਰਿਵਾਰਾਂ ਦੇ ਨਾਲ ਜਿਹੜਾ ਵੀ ਕੋਈ ਖਾਣ ਸਮੱਗਰੀ, ਦਵਾਈਆਂ, ਜੋ ਵੀ ਚੀਜ਼ਾਂ ਹੈਗਾ ਸਭ ਕੁਝ ਮੁਹੱਈਆ ਕਰਵਾਓ। ਉਹਨਾਂ ਦੇ ਆਦੇਸ਼ਾਂ ਤੇ ਅਸੀਂ ਜਿਹੜਾ ਹੈਗਾ ਅੱਜ ਇਹ ਜਿਹੜੇ ਚੈੱਕ ਵੀ ਤਕਸੀਮ ਕੀਤੇ ਆ ਔਰ ਨਾਲ ਖਾਣ ਸਮੱਗਰੀ ਔਰ ਨਾਲ ਜਿਹੜੇ ਤਰਪਾਲਾਂ ਜਿਹੜੀਆਂ ਦਿੱਤੀਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਸਰਕਾਰ, ਪਾਰਟੀ, ਸਾਡੇ ਲੀਡਰ ਆਗੂ ਸਾਰੇ ਜਿਹੜੇ ਹੈਗੇ ਤੁਹਾਡੇ ਨਾਲ ਜਿਹੜਾ ਹੈਗਾ ਪਹਿਰਾ ਦਿੰਦੇ ਰਹਿਣਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਹਲਕਾ ਇੰਚਾਰਜ Principal Prem Kumar ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਸਤਵਿੰਦਰ ਜੰਡੂ। ਇਸ ਵੇਲੇ ਖੜੇ ਆ ਹਲਕਾ Phillaur ਦੇ ਪਿੰਡ ਰੁੜਕਾ ਕਲਾਂ, ਬਲਾਕ ਰੁੜਕਾ ਕਲਾਂ ਦੇ ਵਿੱਚ ਆਏ ਆ। ਸਾਡੇ ਨਾਲ Principal Prem Kumar ਜੀ, ਹਲਕਾ ਇੰਚਾਰਜ। ਗੱਲ ਕਰਦੇ ਆ ਹੜ੍ਹ ਪੀੜਤਾਂ ਬਾਰੇ। ਪੰਜਾਬ ਦੇ ਵਿੱਚ ਜਿੱਥੇ ਹੜ੍ਹ ਆਏ ਹੋਏ ਨੇ, ਉੱਥੇ ਅੱਜ ਰੁੜਕਾ ਬਲਾਕ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਲੋਕ ਜਿਹੜੇ ਹੜ੍ਹ ਦੇ ਨਾਲ ਲਾ ਲਓ ਜਾਂ ਮੀਂਹ ਦੇ ਨਾਲ ਜਿਹੜੇ ਪ੍ਰਭਾਵਿਤ ਹੋਏ ਘਰ ਆ, ਉਹਨਾਂ ਦਾ ਜਿਹੜਾ ਸਾਰ ਲੈਣ ਆਏ ਆ। ਗੱਲ ਕਰਦੇ ਆ ਹਲਕਾ ਇੰਚਾਰਜ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਤੁਹਾਡਾ ਧੰਨਵਾਦ ਮੀਡੀਆ ਦਾ, ਜਿਹੜੇ ਦਿਨ ਰਾਤ ਸੇਵਾ ਕਰ ਰਹੇ ਹੋ। ਔਰ ਨਾਲ ਦੀ ਨਾਲ ਅੱਜ ਤੁਹਾਡੇ ਸਹਿਯੋਗ ਦੇ ਨਾਲ ਅੱਜ ਰੁੜਕਾ ਬਲਾਕ ਦੇ ਵਿੱਚ ਵੱਖ-ਵੱਖ ਪਿੰਡਾਂ ਤੋਂ ਜਿਹੜੇ ਸੀ ਪਿਛਲੇ ਸਮੇਂ ਤੋਂ ਲਗਭਗ 24 ਅਗਸਤ ਤੋਂ ਜਿਹੜੀ ਲਗਾਤਾਰ ਬਰਸਾਤ ਹੋ ਰਹੀ ਸੀ, ਉਸ ਬਰਸਾਤ ਦੇ ਨੇ ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੇ ਭੈਣਾਂ ਭਰਾਵਾਂ ਦੇ ਘਰਾਂ ਦਾ ਬਹੁਤ ਨੁਕਸਾਨ ਕੀਤਾ ਹੈਗਾ ਔਰ ਉਹਨਾਂ ਦੀਆਂ ਛੱਤਾਂ ਜਿਹੜੀਆਂ ਸੀ ਉਹ ਲੀਕੇਜ ਹੋਈਆਂ ਆਈਆਂ ਔਰ ਇੱਥੋਂ ਤੱਕ ਕਈਆਂ ਪਰਿਵਾਰਾਂ ਦੇ ਜਿਹੜੇ ਹੈਗੇ ਆ ਘਰ ਜਿਹੜੇ ਹੈਗੇ ਆ ਉਹ ਢਹਿ ਗਏ ਨੇ। ਔਰ ਉਸ ਵਕਤ ਜਦੋਂ ਇਹ ਹੜ੍ਹਾਂ ਦਾ ਪ੍ਰਕੋਪ ਸ਼ੁਰੂ ਹੋਇਆ ਸੀ ਤਾਂ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਇੱਕੋ ਇੱਕ ਸਾਰੇ ਹੀ ਸਾਡੀ ਪਾਰਟੀ ਦੇ ਮੁਖੀਆਂ ਨੂੰ, ਵਲੰਟੀਅਰ ਲੀਡਰਾਂ ਨੂੰ ਨਿਰਦੇਸ਼ ਦਿੱਤੇ ਸੀ ਕਿ ਹਰ ਇੱਕ ਦੇ ਘਰ ਜਾ ਕੇ ਜਿਹੜਾ ਹੈਗਾ ਉਹਨਾਂ ਦੇ ਨਾਲ ਸਾਂਝ ਪਾਓ ਤੇ ਉਹਨਾਂ ਦਾ ਜਿਹੜਾ ਹੈ ਭਰਪਣ ਕੀਤਾ ਜਾਵੇ ਜਿਹੜਾ ਕੋਈ ਨੁਕਸਾਨ ਹੋਇਆ। ਔਰ ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਲਗਭਗ 30 ਪਰਿਵਾਰਾਂ ਨੂੰ ਇੱਥੇ ਜਿਹੜਾ ਹੈ ਜਿਨ੍ਹਾਂ ਦੇ ਕੋਈ ਛੱਤਾਂ ਦਾ ਨੁਕਸਾਨ ਹੋਇਆ ਸੀ ਜਾਂ ਕੋਈ ਮਕਾਨ ਢੇਰੀ ਹੋਏ ਆ, ਉਹਨਾਂ ਦੇ ਚੈੱਕ ਤਕਸੀਮ ਕੀਤੇ ਆ। ਸ਼ਾਮ ਤੱਕ ਉਹਨਾਂ ਪਰਿਵਾਰਾਂ ਦੇ ਖਾਤਿਆਂ ਦੇ ਵਿੱਚ ਜਿਹੜੇ ਪੈਸੇ ਜਿਹੜੇ ਹੈਗੇ ਟ੍ਰਾਂਸਫਰ ਜਿਹੜੇ ਹੈਗੇ ਆ ਹੋ ਜਾਣੇ ਆ। ਔਰ ਨਾਲ ਦੀ ਨਾਲ ਅੱਜ ਇੱਥੇ ਜਿਹੜਾ ਹੈਗਾ ਇੱਕ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਖਾਣ ਸਮੱਗਰੀ ਦੀ ਲੋੜ ਆ, ਉਹ ਵੀ ਜਿਹੜੇ ਹੈਗੇ ਆ ਕਿੱਟਾਂ ਜਿਹੜੀਆਂ ਅਸੀਂ ਤਕਸੀਮ ਕੀਤੀਆਂ। ਨਾਲ ਦੀ ਨਾਲ ਜਿਹੜੇ ਭੈਣਾਂ ਭਰਾਵਾਂ ਨੂੰ ਲੋੜ ਆ ਤਰਪਾਲਾਂ ਦੀ, ਉਹ ਤਰਪਾਲਾਂ ਵੀ ਦਿੱਤੀਆਂ ਆ। ਸੋ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਪੂਰੇ ਸਾਡੀ ਟੀਮ ਹਲਕਾ ਵਿਧਾਨ ਸਭਾ Phillaur ਦੀ, ਸਾਰੇ ਹੀ ਬਲਾਕ ਪ੍ਰਧਾਨ ਸਾਥੀ, ਲੀਡਰ, ਆਗੂ, ਵਲੰਟੀਅਰ ਸਾਰੇ ਜਿਹੜੇ ਪੱਬਾਂ ਭਾਰ ਆ, ਸਾਰੇ ਪਿੰਡਾਂ ਦੇ ਵਿੱਚ ਜਾ ਕੇ ਜਿਹੜਾ ਹੈਗਾ ਆਪਣੇ ਜਿਹੜੇ ਹੈਗੇ ਆ ਬਰਸਾਤ ਦੇ ਨਾਲ ਜਿਹੜੇ ਨੁਕਸਾਨੇ ਘਰ, ਉਹਨਾਂ ਦੀ ਸਾਰ ਲੈ ਰਹੇ ਨੇ ਔਰ ਅਸੀਂ ਵੀ ਬੰਨਾਂ ਦੀ ਮਜ਼ਬੂਤੀ ਦੇ ਲਈ ਕੰਮ ਕਰ ਰਹੇ ਹਾਂ। ਹੁਣੇ 2 ਘੰਟੇ ਪਹਿਲਾਂ ਜਿਹੜੇ ਹੈਗੇ ਅਸੀਂ ਮੋਮੀਵਾਲ ਬੰਨ੍ਹ ਤੇ ਜਿਹੜਾ ਹੈਗਾ ਉਹ ਸੇਵਾ ਕਰਕੇ ਆਏ। ਹੁਣ ਫਿਰ ਉੱਧਰ ਨੂੰ ਜਾਣਾ ਹੈਗਾ। ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀ ਫੋਰਟਿਸ ਹਸਪਤਾਲ ਦੇ ਵਿੱਚ ਬਿਮਾਰ ਹੁੰਦੇ ਹੋਏ ਵੀ ਉਹਨਾਂ ਨੂੰ ਪੰਜਾਬ ਦੀ ਬਹੁਤ ਹੀ ਵੱਡੀ ਚਿੰਤਾ ਹੈ, ਕਿਉਂਕਿ ਪੰਜਾਬ ਦੇ ਨਾਲ ਉਹਨਾਂ ਦਾ ਬਹੁਤ ਵੱਡਾ ਮੋਹ ਆ। ਜਿਹੜੇ ਵੀ ਹੜ੍ਹ ਪੀੜਤ, ਹੜ੍ਹ ਅਫੈਕਟਡ ਜਿਹੜੇ ਲੋਕ ਆ, ਸਾਰਿਆਂ ਨੂੰ ਪਾਰਟੀ ਵਰਕਰ ਲੀਡਰ ਉਹਨਾਂ ਨੇ ਆਦੇਸ਼ ਦਿੱਤੇ ਕਿ ਉਹਨਾਂ ਦੇ ਜਾ ਕੇ ਪਰਿਵਾਰਾਂ ਦੇ ਨਾਲ ਜਿਹੜਾ ਵੀ ਕੋਈ ਖਾਣ ਸਮੱਗਰੀ, ਦਵਾਈਆਂ, ਜੋ ਵੀ ਚੀਜ਼ਾਂ ਹੈਗਾ, ਸਭ ਕੁਝ ਮੁਹੱਈਆ ਕਰਵਾਓ। ਉਹਨਾਂ ਦੇ ਆਦੇਸ਼ਾਂ ਤੇ ਅਸੀਂ ਜਿਹੜਾ ਹੈਗਾ ਅੱਜ ਇਹ ਜਿਹੜੇ ਚੈੱਕ ਵੀ ਤਕਸੀਮ ਕੀਤੇ ਆ ਔਰ ਨਾਲ ਖਾਣ ਸਮੱਗਰੀ ਔਰ ਨਾਲ ਜਿਹੜੇ ਤਰਪਾਲਾਂ ਜਿਹੜੀਆਂ ਦਿੱਤੀਆਂ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਹਨਾਂ ਸਾਰੇ ਭੈਣਾਂ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਆਮ ਆਦਮੀ ਪਾਰਟੀ ਸਰਕਾਰ, ਪਾਰਟੀ, ਸਾਡੇ ਲੀਡਰ ਆਗੂ ਸਾਰੇ ਜਿਹੜੇ ਹੈਗੇ ਤੁਹਾਡੇ ਨਾਲ ਜਿਹੜਾ ਹੈਗਾ ਪਹਿਰਾ ਦਿੰਦੇ ਰਹਿਣਗੇ। ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸਨ ਹਲਕਾ ਇੰਚਾਰਜ Principal Prem Kumar ਜੀ।